ਮਾਮਲਾ ਭਾਜੀ ਇੱਦਾਂ ਹੈ ਕਿ ਇੱਕ ਰਾਈਡ ਪੈ ਰਹੀ ਹੈ ਅਤੇ ਪਵੀਲੀਅਨ ਮੋਲ ਦੇ ਕੋਲ ਇੱਕ ਗੱਡੀ ਕਿਸੇ ਗੱਡੀ ਦੇ ਨਾਲ ਟੱਚ ਹੁੰਦੀ ਹੈ। ਬੜੀ ਦੁਖਦਾਇਕ ਗੱਲ ਹੋਈ ਕਿ ਹਲਕੀ ਜਿਹੀ ਟੱਚ ਹੋਣ 'ਤੇ ਕਿੰਨਾ ਵੱਡਾ ਮਸਲਾ ਬਣ ਗਿਆ। ਗੱਡੀ ਘੇਰ ਕੇ ਉਹਦਾ ਗਲਮੇ ਨੂੰ ਹੱਥ ਪਾਇਆ ਜਾਂਦਾ ਹੈ, ਉਹਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sky News Punjab, ਮੈਂ ਹਾਂ ਅਜੇ। ਹਾਲ ਹੀ ਦੇ ਵਿੱਚ ਇੱਕ ਭਾਰਤ ਨਗਰ ਚੌਕ ਲੁਧਿਆਣਾ ਦੇ ਵਿੱਚ ਧਰਨਾ ਲੱਗਦਾ ਹੈਗਾ ਟੈਕਸੀ ਡਰਾਈਵਰ ਜਿਹੜੀ ਯੂਨੀਅਨ ਹੈਗੀ ਉਹਨਾਂ ਵੱਲੋਂ। ਮਾਮਲਾ ਹੁੰਦਾ ਹੈਗਾ, ਇੱਕ ਟੈਕਸੀ ਡਰਾਈਵਰ ਨੂੰ ਕਿਸੇ ਮਾਮਲੇ ਦੇ ਵਿੱਚ ਥਾਣੇ ਲਿਜਾਇਆ ਜਾਂਦਾ ਹੈ, ਉਸ ਤੋਂ ਬਾਅਦ ਉਹਦੇ ਨਾਲ ਪੁਲਿਸ ਵੱਲੋਂ ਕੁੱਟਮਾਰ ਕੀਤੀ ਜਾਂਦੀ ਹੈਗੀ। ਕੀ ਹੈ ਪੂਰਾ ਮਾਮਲਾ, ਉਹਦੀ ਇੱਕ ਜਾਣਕਾਰੀ ਲਵਾਂਗੇ ਤੇ ਉਸ ਵਿਸ਼ੇ ਤੇ ਧਰਨਾ ਲਾਉਣ ਤੋਂ ਬਾਅਦ ਕੁਝ ਪੁਲਿਸ ਵਾਲਿਆਂ ਤੇ ਵੀ ਜਿਹੜੀ FIR ਕੀਤੀ ਗਈ ਹੈ ਤੇ ਜਿਹੜੇ ਪੱਖ ਵੱਲੋਂ ਲੜਾਈ ਝਗੜਾ ਸ਼ੁਰੂਆਤ ਕੀਤੀ ਗਈ ਸੀ ਉਹਦੇ ਉੱਤੇ ਵੀ FIR ਕੀਤੀ ਗਈ ਹੈ। ਮੇਰੇ ਨਾਲ ਮੌਜੂਦ ਹੈ ਟੈਕਸੀ ਯੂਨੀਅਨ ਦੇ ਪ੍ਰਧਾਨ ਕੁਨਾਲ ਸ਼ਰਮਾ ਜੀ। ਕੁਨਾਲ ਜੀ, ਕਿਸ ਤਰ੍ਹਾਂ ਮਾਮਲਾ ਹੋਇਆ, ਕੀ ਕੀ ਹੋਇਆ ਸੀਗਾ ਜਿਹੜਾ ਮੁੰਡਾ ਰਣਜੋਤ ਹੈਗਾ ਟੈਕਸੀ ਡਰਾਈਵਰ, ਉਹਦੇ ਨਾਲ ਜਿਹੜੀ ਪੁਲਿਸ ਵੱਲੋਂ ਕੁੱਟਮਾਰ ਕੀਤੀ ਗਈ ਸੀਗੀ?
ਪਹਿਲਾਂ ਧੰਨਵਾਦ ਕਰਦਾ ਮੀਡੀਆ ਦਾ ਕਿ ਜਿਹੜੇ ਇੱਥੇ ਪਹੁੰਚੇ ਨੇ ਉਹਨਾਂ ਦਾ ਵੀ ਧੰਨਵਾਦ ਹੈ, ਜਿਹੜੇ ਆਪਣੇ ਜਥੇਬੰਦੀਆਂ ਪਹੁੰਚੇ ਉਹਨਾਂ ਦਾ ਵੀ ਧੰਨਵਾਦ ਹੈ, ਜਿਹੜੀ ਸਿਮਰਨਜੀਤ ਸਿੰਘ ਮਾਨ ਦੀ ਟੀਮ ਪਹੁੰਚੀ ਸੀ ਉਹਨਾਂ ਦਾ ਵੀ ਧੰਨਵਾਦ ਹੈ, ਔਰ ਜਿੰਨੇ ਵੀ ਆਪਣੇ ਡਰਾਈਵਰ ਵੀਰ ਪਹੁੰਚੇ ਨੇ ਤਹਿ ਦਿਲੋਂ ਉਹਨਾਂ ਦਾ ਵੀ ਧੰਨਵਾਦ ਹੈ ਜੀ। ਮਾਮਲਾ ਭਾਜੀ ਇੱਦਾਂ ਹੈ ਕਿ ਇੱਕ ਰਾਈਡ ਪੈ ਰਹੀ ਹੈ ਅਤੇ ਪਵੀਲੀਅਨ ਮੋਲ ਦੇ ਕੋਲ ਇੱਕ ਗੱਡੀ ਕਿਸੇ ਗੱਡੀ ਦੇ ਨਾਲ ਟੱਚ ਹੁੰਦੀ ਹੈ। ਤਾਂ ਪਤਾ ਲੱਗਿਆ ਸੀ ਜੀ ਉਹਦੇ ਵਿੱਚ ਇੱਕ ਆਪਣੇ ਪ੍ਰੈਸ ਰਿਪੋਰਟਰ ਵੀ ਹੈਗਾ ਸੀ ਜੀ। ਤਾਂ ਬੜੀ ਦੁਖਦਾਇਕ ਗੱਲ ਹੋਈ ਕਿ ਹਲਕੀ ਜਿਹੀ ਟੱਚ ਹੋਣ 'ਤੇ ਕਿੰਨਾ ਵੱਡਾ ਮਸਲਾ ਬਣ ਗਿਆ, ਕਿੰਨਾ ਮਾਹੌਲ ਭਿਆਨਕ ਬਣ ਗਿਆ। ਤਾਂ ਅੱਗੇ ਜਾ ਕੇ ਉਹਦੀ ਗੱਡੀ ਘੇਰੀ ਜਾਂਦੀ ਹੈ, ਗੱਡੀ ਘੇਰ ਕੇ ਉਹਦਾ ਗਲਮੇ ਨੂੰ ਹੱਥ ਪਾਇਆ ਜਾਂਦਾ ਹੈ, ਉਹਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ, ਸੰਤ ਜਰਨੈਲ ਸਿੰਘ ਭਿੰਡਰਾਂ ਬਾਰੇ ਖਿਲਾਫ ਬੋਲਿਆ ਜਾਂਦਾ ਹੈ। ਦੇਖੋ, ਆਪਾਂ ਇੱਕ ਪੰਜਾਬ 'ਚ ਰਹਿ ਰਹੇ ਹਾਂ ਕਿ ਯੂਪੀ, ਬਿਹਾਰ ਜਾਂ ਵੈਸਟ ਬੰਗਾਲ ਤੱਕ ਇਹਦੀ ਰਹਿ ਨਹੀਂ ਰਹੇ। ਕਿ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਪੰਜਾਬ ਦੇ ਮਾਹੌਲ ਨੂੰ ਪੰਜਾਬ ਵਰਗਾ ਰਹਿਣ ਦਿਓ, ਪੰਜਾਬ ਦਾ ਮਾਹੌਲ ਨਾ ਖਰਾਬ ਕਰੋ। ਜਿੱਦਾਂ ਦਾ ਪੰਜਾਬ ਹੁਣ ਦੇ ਹਾਲਾਤ ਪੈਦਾ ਹੋ ਗਏ ਨੇ ਪੰਜਾਬ ਦੇ ਵਿੱਚ, ਕਿ ਮਤਲਬ ਐਂ ਲੱਗ ਰਿਹਾ ਕਿ ਅਸੀਂ ਯੂਪੀ 'ਚ ਰਹਿ ਰਹੇ ਹਾਂ ਜੀ।
ਲੇਕਿਨ ਜਿਹੜਾ ਮਾਮਲਾ ਹੁੰਦਾ ਹੈ ਗੱਡੀ ਟੱਚ ਨੂੰ ਲੈ ਕੇ, ਸੰਤ ਭਿੰਡਰਾਂ ਵਾਲਿਆਂ ਦੀ ਫੋਟੋ ਤੱਕ ਕਿੱਥੇ ਪਹੁੰਚ ਜਾਂਦਾ ਹੈਗਾ, ਇਹ ਜਿਹੜਾ ਸਮਝਾਓ ਤੁਸੀਂ ਲੋਕਾਂ ਨੂੰ, ਇਸ ਦੀ ਜਾਣਕਾਰੀ ਜ਼ਰੂਰੀ ਹੈ।
ਇਹਦੀ ਜਾਣਕਾਰੀ ਭਾਈ ਇੱਦਾਂ ਹੈ, ਦੇਖੋ ਜਦੋਂ ਗੱਡੀ ਟੱਚ ਹੋਈ ਹੈ ਤਾਂ ਉਹਨੂੰ ਵੀਰ ਨੇ ਕਿਹਾ ਕਿ ਕੋਈ ਗੱਲ ਨਹੀਂ, ਜਿਹੜਾ ਵੀਰ ਤੇਰਾ ਰਣਜੋਤ ਸਿੰਘ ਨਾਮ ਸੀ ਡਰਾਈਵਰ ਦਾ, ਉਹਨੂੰ ਕਿਹਾ ਵੀਰੇ ਜਿਹੜਾ ਤੁਹਾਡੀ ਗੱਡੀ ਦਾ ਨੁਕਸਾਨ ਹੋਇਆ ਮੈਂ ਹਰਜਾਨਾ ਦੇ ਦਿੰਦਾ। ਤਾਂ ਕੀਤੀ ਨਾ ਕੀਤੀ ਉਹਨੂੰ ਜਦੋਂ ਗੱਡੀ ਦੇ ਅੰਦਰ ਡੈਸ਼ਬੋਰਡ ਦੇ ਕੋਲ ਲੱਗੀ ਹੋਈ ਸੰਤ ਜਰਨੈਲ ਸਿੰਘ ਭਿੰਡਰਾਂ ਦੀ ਫੋਟੋ ਦੇਖੀ, ਪਤਾ ਨਹੀਂ ਉਹਦੇ ਅੰਦਰ ਕਿਹੜਾ ਖੂਨ ਖੋਲ ਗਿਆ, ਕੀ ਜਿਹੜਾ ਉਹਨਾਂ ਦੀ ਹੈਵਾਨੀਅਤ ਜਾਗ ਗਈ, ਤਾਂ ਉਹ ਕਹਿੰਦੇ ਜੀ ਕਿਹੜੇ ਤੁਹਾਡੇ ਮਹਾਰਾਜ, ਕਿਹੜੇ ਤੁਹਾਡੇ। ਮੈਂ ਤਾਂ ਇੱਕ ਗੱਲ ਜਾਣਦਾ ਜੀ, ਸਾਰੇ ਧਰਮ ਆਪਣੇ ਬਰਾਬਰ ਨੇ ਜੀ। ਸਿੱਖ, ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਆਪਣੇ ਭਰਾ ਨੇ ਜੀ। ਇਹ ਤਾਂ ਇੱਕ ਸਰਕਾਰਾਂ ਨੇ ਬਣਾ ਦਿੱਤੇ ਧਰਮ ਨੂੰ, ਇੱਕ ਦੂਜੇ ਨਾਲ ਲੜਾਉਂਦੇ ਨੇ, ਕਰਾਉਂਦੇ ਨੇ। 10 ਦਿਨ ਪਹਿਲਾਂ ਵੀ ਇੱਕ ਵੀਡੀਓ ਵਾਇਰਲ ਹੋਈ ਸੀ, ਇੱਕ ਆਪਣੇ ਮੁਸਲਮਾਨ ਮੁੰਡੇ ਨੇ ਆਪਣੇ ਕੁਰਲੀ ਕਰ ਲਈ, ਉਹਦਾ ਵੀ ਬੜਾ ਮਾਹੌਲ ਭਖਿਆ। ਦੇਖੋ, ਕੀਤੀ ਨਾ ਕੀਤੀ, ਪਵਿੱਤਰ ਜਗ੍ਹਾ 'ਤੇ ਜਾ ਕੇ ਤੁਸੀਂ ਇਹ ਚੀਜ਼ਾਂ ਕਰਦੇ ਹੋ, ਬਹੁਤ ਗਲਤ ਗੱਲ ਹੈ।
ਲੇਕਿਨ ਜਿਹੜਾ ਹੁਣ ਰਣਜੋਤ ਦੇ ਨਾਲ ਮਾਮਲਾ ਹੋਇਆ ਹੈਗਾ, ਇਹਦੇ ਵਿੱਚ ਜੇ ਆਪਾਂ ਗੱਲ ਕਰੀਏ, FIR ਕਿਹਨਾਂ ਕਿਹਨਾਂ ਦੇ ਉੱਤੇ ਹੋਈ ਹੈਗੀ ਹੈ ਤੇ ਜਿਹੜਾ ਪੁਲਿਸ ਵੱਲੋਂ ਜਿਹੜਾ ਤੁਸੀਂ ਧਰਨਾ ਲਾਇਆ ਸੀ ਕੱਲ੍ਹ, ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਦੇਖੋ ਜੀ, ਇਹ FIR ਦੀ ਕਾਪੀ ਹੈ ਜੀ। FIR ਦੇ ਉਹਨਾਂ ਦੇ ਜਿਹੜੇ ਆਪਣੇ ਦੋਸ਼ੀ ਨੇ, ਜਿਨ੍ਹਾਂ ਨੇ ਆਪਣੇ ਡਰਾਈਵਰ ਨੂੰ ਇਹ ਗੱਲ ਕਹੀ ਸੀ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਤੇਰੇ ਮਹਾਰਾਜ ਹੋਣਗੇ, ਸਾਨੂੰ ਕੋਈ ਮਤਲਬ ਨਹੀਂ ਹੈਗਾ, ਉਹਨਾਂ ਦੇ ਧਾਰਾ ਜਿਹੜੀਆਂ ਲਾਈਆਂ ਗਈਆਂ ਨੇ ਉਹ 298, 115 2, 126 2, ਅਤੇ ਉਹਦੇ ਤਹਿਤ ਉਹਨਾਂ 'ਤੇ ਜਿਹੜੀ ਕਾਰਵਾਈ ਕੀਤੀ ਹੈ ਜੀ, ਰਜੀਵ ਗੁਪਤਾ, ਅਜੇ ਸ਼ਰਮਾ ਅਤੇ ਇੱਕ ਅਨਨੋਨ ਬੰਦੇ ਦੇ ਪਛਾਤੇ 'ਤੇ ਪਰਚਾ ਕੀਤਾ ਗਿਆ ਹੈ। ਤਾਂ ਮੈਂ ਇੱਕ ਚੀਜ਼ ਜਾਣਦਾ ਜੀ, ਆਪਾਂ ਪੰਜਾਬ 'ਚ ਰਹਿੰਦੇ ਹਾਂ, ਆਪਣੇ ਇੱਥੇ ਗੁਰਦੁਆਰੇ ਵੀ ਹੈ, ਮੰਦਰ ਵੀ ਹੈ, ਮਸਜਿਦ ਵੀ ਹੈ, ਚਰਚ ਵੀ ਹੈ। ਸਾਰੇ ਵੀਰ ਹਰ ਜਗ੍ਹਾ ਜਾਂਦੇ ਨੇ। ਸਤਿਕਾਰ ਕਰੋ ਬਾਈ ਜੀ, ਚਾਹੇ ਜਿਹੜਾ ਮਰਜ਼ੀ ਧਰਮ ਹੈ, ਸਭ ਦਾ ਸਤਿਕਾਰ ਕਰੋ।
ਤੇ ਹੁਣ ਮਾਮਲਾ ਕਿੱਥੇ ਤੱਕ ਪਹੁੰਚਿਆ ਹੈਗਾ ਜਿਹੜਾ ਕੁੱਟਮਾਰ ਉਹਦੇ ਨਾਲ ਹੋਈ ਹੈਗੀ ਹੈ? ਕੋਈ ਪੁਲਿਸ ਵੱਲੋਂ ਕੀ ਉਹਨਾਂ ਨੂੰ ਹੈਲਪ ਮਿਲ ਰਹੀ ਹੈਗੀ ਹੈ, ਕੀ ਚੀਜ਼ ਹੈਗੀ ਹੈ, ਪ੍ਰਸ਼ਾਸਨ ਵੱਲੋਂ ਕੀ ਹੈਲਪ ਹੈਗੀ ਹੈ ਆਫਟਰ ਧਰਨਾ?
ਆਫਟਰ ਧਰਨਾ ਇੱਦਾਂ ਜੀ, ਹੁਣ ਇਹ ਮੁਲਾਜ਼ਮਾਂ 'ਤੇ ਵੀ FIR ਆਈ ਹੋਈ ਹੈ ਜੀ। ਜਿਹੜੇ ਮੁਲਾਜ਼ਮਾਂ ਦਾ ਨਾਮ ਹੈ ਜੀ, ਉਹ ਮੁਲਾਜ਼ਮਾਂ ਦਾ ਨਾਮ ਹੈਗਾ ਜੀ ਆਪਣੇ ਹੈੱਡ ਕਾਂਸਟੇਬਲ ਲਵਪ੍ਰੀਤ ਸਿੰਘ, ਠੀਕ ਹੈ ਜੀ, ਹੈੱਡ ਕਾਂਸਟੇਬਲ ਲਵਪ੍ਰੀਤ ਸਿੰਘ 2 ਨੰਬਰ। ਉਸ ਤੋਂ ਬਾਅਦ PhD home guard, ਅਤੇ ਉਹਨਾਂ ਦਾ ਨਾਮ ਹੈਗਾ ਜੀ ਆਪਣੇ ਦੀਪਕ ਸ਼ਰਮਾ। ਦੇਖੋ, ਕਿਤੇ ਨਾ
ਇਹਨਾਂ ਤੇ ਕਿਹੜੀਆਂ ਧਾਰਾਵਾਂ ਲਾ ਕੇ ਜਿਹੜੀ FIR ਦਰਜ ਕੀਤੀ ਗਈ ਹੈਗੀ?
ਇਹਨਾਂ ਦੇ ਲੱਗੀ ਹੈ ਜੀ 115 2 ਜਿਹੜੀ ਲੜਾਈ ਦਾ, ਝਗੜੇ ਦਾ, ਆਪਣੇ ਕੁੱਟਮਾਰ ਦਾ, 127, 351। ਤਾਂ ਮੈਂ
ਲੇਕਿਨ ਇਹਦੇ ਵਿੱਚ ਇੱਕ ਚੀਜ਼ ਬੜੀ ਗਹਿਰਾਈ ਨਾਲ ਸਮਝਣ ਵਾਲੀ ਹੈਗੀ ਹੈ ਵੀ ਪੁਲਿਸ ਜਿਹੜੀ ਹੈਗੀ ਹੈ ਅੱਜ ਦੀ ਡੇਟ ਦੇ ਵਿੱਚ ਸੁਪਰੀਮ ਕੋਰਟ ਦੇ ਵੀ ਲਾਅ ਐਂਡ ਆਰਡਰ ਹੈਗੇ ਆ ਵੀ ਪੁਲਿਸ ਜਿਹੜੀ ਹੈਗੀ ਕਿਸੇ ਵੀ ਇਨਵੈਸਟੀਗੇਸ਼ਨ ਕਰਨ ਤੋਂ ਪਹਿਲਾਂ ਜਿਹੜਾ ਵੀ ਬੰਦਾ ਪੁਲਿਸ ਚੱਕ ਰਹੀ ਹੈ ਉੱਤੇ ਹੱਥ ਨਹੀਂ ਚੱਕ ਸਕਦੀ ਜਾਂ ਉਹਨੂੰ ਟੱਚ ਨਹੀਂ ਕੀਤਾ ਜਾਂਦਾ। ਇਸ ਤਰ੍ਹਾਂ ਦਾ ਕੀ ਕਾਰਨ ਹੋਇਆ ਹੋਣਾ ਵੀ ਜਿਹੜੇ ਇੰਨਾ ਵੱਡਾ ਕਾਰਾ ਹੋ ਗਿਆ ਵੀ ਪੁਲਿਸ ਨੂੰ ਥਾਣੇ ਦੇ ਵਿੱਚ ਲਿਜਾਂਦੇ ਸਾਰੇ ਉਹਨੂੰ ਕੁੱਟਮਾਰ ਕਰਨੀ ਪੈ ਗਈ?
ਇਹੀ ਹੈਰਾਨੀ ਹੈ ਜੀ ਸਾਡੀ। ਸਭ ਤੋਂ ਪਹਿਲਾਂ ਇਹ ਮੰਗ ਹੈ ਜੀ, ਜਿਹੜੇ ਮੁਲਾਜ਼ਮ ਉੱਥੇ ਮੌਜੂਦਾ ਤਿੰਨ ਸੀ, ਉਹਨਾਂ ਦਾ ਪ੍ਰੋਪਰ ਤਰੀਕੇ ਨਾਲ, ਜੋ ਕਿ ਗੌਰਮੈਂਟ ਵੀ ਕਹਿੰਦੀ 7 ਦਿਨ ਤੱਕ ਸਾਰਾ ਰਿਪੋਰਟ ਆ ਜਾਂਦੀ, ਉਹਨਾਂ ਦੀ ਮੈਡੀਕਲ ਰਿਪੋਰਟ ਚੈੱਕ ਕੀਤੀ ਜਾਵੇ। ਐਂ ਲੱਗ ਰਿਹਾ ਜਿੱਦਾਂ ਕਿ ਉਹਨਾਂ ਨੇ ਕੋਈ ਨਸ਼ਾ ਕੀਤਾ ਹੁੰਦਾ ਸੀ, ਕੋਈ ਬੜਾ ਖਤਰਨਾਕ ਨਸ਼ਾ ਕੀਤਾ ਸੀ, ਜਿਨ੍ਹਾਂ ਨੇ ਉਹਨੂੰ ਦੇਖਿਆ ਨਹੀਂ ਕਿ ਅਸੀਂ ਜਿਹਨੂੰ ਕੁੱਟ ਰਹੇ ਹਾਂ ਇੱਕ ਇਨਸਾਨ ਹੈ। ਐਂ ਕੁੱਟ ਰਹੇ ਸੀ ਕਿ ਜਿੱਦਾਂ ਜਾਨਵਰ ਹੈ, ਜਾਨਵਰਾਂ ਵਾਂਗ ਕੁੱਟਿਆ ਉਹਨੂੰ, ਇੰਨਾ ਕੁੱਟਿਆ ਕਿ ਮਤਲਬ ਉਹਦੇ ਨਹਿ ਤੱਕ ਪੱਟੇ ਨੇ ਪਲਾਸ ਦੇ ਨਾਲ। ਮੈਂ ਇੱਕ ਚੀਜ਼ ਚਾਹੁੰਦਾ, ਇੰਨੀ ਹੈਵਾਨੀਅਤ ਕਿੱਥੋਂ ਪੈਦਾ ਕੀਤੀ, ਕਾਹਨੂੰ ਕੀਤੀ? ਅਸੀਂ ਮੀਡੀਆ ਰਾਹੀਂ ਵੀ ਇਹ ਪੁੱਛਣਾ ਚਾਹਾਂਗੇ ਸਭ ਨੂੰ, ਅਫਸਰਾਂ ਨੂੰ ਵੀ ਇਹ ਪੁੱਛਾਂਗੇ। ਹੁਣ ਉਹ ਬੰਦਾ ਜਿਹਨੂੰ ਤੁਸੀਂ ਇੰਨਾ ਕੁੱਟਿਆ, ਉਹਦੇ ਤੁਸੀਂ ਬੈਕ 'ਤੇ ਤੁਸੀਂ ਉਹਨੂੰ ਕੁੱਟਿਆ, ਡਾਂਗਾਂ ਮਾਰੀਆਂ, ਬੈਠਣ ਜੋਗਾ ਨਹੀਂ ਛੱਡਿਆ ਉਹਨੂੰ, ਅਤੇ ਉਹਦੇ ਪਿੱਠ 'ਤੇ ਨੀਲ ਪਾ ਤੇ, ਲੱਤਾਂ 'ਤੇ ਨੀਲ ਪਾ ਤੇ, ਉਹ ਕੋਈ AK-47 ਵੇਚ ਰਿਹਾ ਸੀ? ਇੰਨਾ ਦਾ ਜੁਰਮ ਤਾਂ ਭਾਅ ਜੀ ਤੁਸੀਂ ਕਸਾਬ ਦੇ ਨਾਲ ਨਹੀਂ ਹੋਇਆ ਸੀ, ਜਿਹਨ ਇੰਨੇ ਤਾਜ ਹੋਟਲ ਦੇ ਵਿੱਚ ਬੰਦਿਆਂ ਦਾ ਸ਼ਰੇਆਮ ਕਤਲ ਕੀਤਾ ਸੀ, AK-47 ਚਲਾਈਆਂ ਸੀ, ਉਹਦੇ ਨਾਲ ਵੀ ਇੰਨਾ ਨਹੀਂ ਕੀਤਾ ਗਿਆ। ਉਹਨੂੰ ਵੀ AC ਕਮਰੇ 'ਚ ਬਿਠਾ ਕੇ ਬਿਰਿਆਨੀਆਂ ਖਿਲਾਈਆਂ।
ਕੁਨਾਲ ਜੀ, ਕੋਈ ਇਸ ਤਰ੍ਹਾਂ ਦਾ ਕਾਰਨ ਤਾਂ ਨਹੀਂ ਹੈਗਾ ਵੀ ਕਈ ਵਾਰੀ ਕਿਹਾ ਜਾਂਦਾ ਹੈਗਾ ਜਿਹੜੇ ਡਰਾਈਵਰ ਹੈਗਾ ਜਾਂ ਆਪਾਂ ਹਰੇਕ ਨੂੰ ਨਹੀਂ ਵਿੱਚ ਕਹਿੰਦੇ ਵੀ ਕਈ ਵਾਰੀ ਡਰਾਈਵਰ ਜਿਹੜੇ ਹੈਗੇ ਕਿਸੇ ਕਾਰਨ ਨਸ਼ਾ ਨੁਸ਼ਾ ਕਰਦੇ ਨੇ ਜਾਂ ਕੋਈ ਡਰਿੰਕ ਕਰਕੇ ਗੱਡੀ ਚਲਾਉਂਦੇ ਨੇ, ਕੋਈ ਉੱਚਾ ਨੀਵਾਂ ਬੋਲਿਆ ਜਾਂਦਾ ਹੈਗਾ ਜਿਹਦੇ ਕਰਕੇ ਮੁਲਾਜ਼ਮਾਂ ਨੂੰ ਵੀ ਗੁੱਸਾ ਆ ਗਿਆ ਹੋਵੇ, ਕੋਈ ਇਸ ਤਰ੍ਹਾਂ ਦੀ ਗੱਲ ਤਾਂ ਨਹੀਂ ਸਾਹਮਣੇ ਆਈ ਤੁਹਾਡੇ?
ਮੈਨੂੰ ਦੇਖੋ ਜੀ, ਪਹਿਲਾਂ ਨਸ਼ੇ ਦੀ ਗੱਲ ਹੈ ਜੀ। ਮੇਰੇ ਖਿਆਲ ਨਾਲ ਜੀ ਜਿਹੜਾ ਗੱਡੀ ਚਲਾ ਰਿਹਾ ਉਹਨੂੰ ਆਪਣੀ ਗੱਡੀ ਪਿਆਰੀ ਹੁੰਦੀ ਹੈ ਜੀ। ਰੋਡ 'ਤੇ ਚੱਲਣਾ, ਆਪਣੀ ਸੇਫਟੀ ਲੈ ਕੇ ਚੱਲਦਾ। ਮੇਰੇ ਘਰ ਹੁਣ ਬੱਚੇ ਨੇ ਜੀ, ਪਰਿਵਾਰ ਹੈ। ਹੁਣ ਜੇ ਮੈਂ ਨਸ਼ਾ ਪਦਾਰਥ ਕਰਕੇ ਗੱਡੀ ਚਲਾਊਂਗਾ ਤਾਂ ਭਾਅ ਜੀ ਮੈਂ 10 ਦਿਨ ਗੱਡੀ ਚਲਾ ਲੂੰਗਾ, 11ਵੇਂ ਦਿਨ ਕਿਸੇ ਟਰੱਕ ਦੇ ਥੱਲੇ ਹੀ ਮਿਲਾਂਗਾ। ਤਾਂ ਮੈਨੂੰ ਇੱਦਾਂ ਦਾ ਕੋਈ ਮਸਲਾ ਸਾਹਮਣੇ ਨਹੀਂ ਆਇਆ ਕਿ ਮਤਲਬ ਕੋਈ ਉਹਨਾਂ ਨਸ਼ੀਲਾ ਪਦਾਰਥ ਸੇਵਨ ਕੀਤਾ ਹੋਇਆ ਸੀ, ਇੱਦਾਂ ਦਾ ਕੁਛ ਨਹੀਂ ਆਪਣੇ ਕੋਲ ਸਾਹਮਣੇ।
ਤੇ ਹੁਣ ਆਮਨੇ ਜਿਹੜੇ ਕਾਰਵਾਈ ਹੋ ਰਹੀ ਹੈਗੀ ਹੈ, ਧਰਨੇ ਤੋਂ ਬਾਅਦ ਜਿਹੜੀ ਕਾਰਵਾਈ ਹੋ ਰਹੀ ਹੈਗੀ, ਇਸ ਕਾਰਵਾਈ ਤੋਂ ਤੁਸੀਂ ਸੰਤੁਸ਼ਟ ਹੈਗੇ ਹੋ ਜਾਂ ਅੱਗੇ ਕੋਈ ਹੋਰ ਮੰਗ ਕਰਦੇ ਹੋ?
ਅਸੀਂ ਪਹਿਲਾਂ ਤਾਂ ਜੀ ਬਹੁਤ ਆਪਣੇ ਸਾਰੇ ਵੀਰਾਂ ਦੇ ਨਾਲ ਸਹਿਯੋਗ ਦੇ ਨਾਲ ਜਿਹੜਾ ਐਡੀ ਛੇਤੀ ਕਾਰਵਾਈ ਕੀਤੀ ਗਈ ਹੈ, ਕਿਉਂਕਿ ਕੱਲ੍ਹ ਜਿੱਦਾਂ ਕਹਿ ਦਈਏ ਕਿ ਭਾਰਤ ਨਗਰ ਚੌਂਕ ਲੁਧਿਆਣੇ ਦੀ ਮੇਨ ਹੱਬ ਹੈ, ਉਹ ਬੰਦ ਹੋਣ ਕਰਕੇ ਐਡੀ ਛੇਤੀ ਐਕਸ਼ਨ ਲਿੱਤਾ ਗਿਆ ਤਾਂ ਕਿ ਉੱਥੇ ਵੱਡੇ ਤੋਂ ਵੱਡੇ ਅਫਸਰ ਸਾਰੇ ਉੱਥੇ ਪਹੁੰਚੇ ਸੀ। ਜੇ ਕਿ FIR ਉਹਨਾਂ ਨੇ 4 ਘੰਟਿਆਂ ਵਿੱਚ FIR ਕੀਤੀ ਹੈ। ਨਹੀਂ ਤਾਂ ਕਹਿੰਦੇ ਜੀ FIR ਨੂੰ ਤਾਂ 2-2 3-3 ਦਿਨ ਲੱਗ ਜਾਂਦੇ ਨੇ, ਲੋਕੀ ਬੈਠੇ ਰਹਿੰਦੇ ਧਰਨੇ 'ਤੇ। ਬਟ ਕਿੰਨੀ ਸਪੀਡ ਦੇ ਨਾਲ ਕੱਲ੍ਹ ਕੰਮ ਹੋਇਆ। ਬਹੁਤ ਬਹੁਤ ਧੰਨਵਾਦ ਹੈ ਜਿਹੜੇ ਵੀ ਅਫਸਰਾਂ ਨੇ ਵੀ ਇਹ ਕੰਮ ਕੀਤਾ, ਬੜੀ ਸਪੀਡ ਦੇ ਨਾਲ ਕੰਮ ਕੀਤਾ।
ਤੇ ਜਿਹੜਾ ਡਰਾਈਵਰ ਹੈਗਾ ਰਣਜੋਤ, ਕੀ ਉਹ ਅੱਗੇ ਕੰਮ ਕਰ ਸਕਦਾ ਹੈਗਾ? ਜੋ ਉਹਦੇ ਹਾਲਾਤ ਬਣੇ ਨੇ ਕੁੱਟਮਾਰ ਹੋਣ ਤੋਂ ਬਾਅਦ, ਕਿੰਨੇ ਦਿਨ ਉਹ ਕੰਮ 'ਤੇ ਨਹੀਂ ਜਾ ਸਕਦਾ ਹੈਗਾ? ਉਹਦਾ ਜਿਹੜਾ ਹਰਜਾਨਾ ਹੈਗਾ ਉਹ ਕੌਣ ਪੂਰਾ ਕਰੇਗਾ?
ਅਸੀਂ ਇਹ ਮੰਗ ਕਰਾਂਗੇ ਜੀ, ਅਸੀਂ ਦੁਬਾਰਾ ਫਿਰ ਅਫਸਰਾਂ ਨੂੰ ਮਿਲਾਂਗੇ ਜੀ, ਜਿਹੜੇ ਕਮਿਸ਼ਨਰ ਸਾਹਿਬ ਨੇ, ਐਸਪੀ ਸਾਹਿਬ ਨੇ, ਉਹਨਾਂ ਨੂੰ ਮਿਲਾਂਗੇ ਜੀ ਕਿ ਜਿਹੜੇ ਮੁਲਾਜ਼ਮਾਂ ਨੇ ਕੁੱਟਮਾਰ ਕੀਤੀ ਹੈ ਜੀ, ਉਹਨਾਂ ਦੀ ਸੈਲਰੀ ਦੇ ਵਿੱਚੋਂ ਕੁਛ ਉਹਨਾਂ ਨੂੰ ਪੈਸੇ ਦੀ ਮਦਦ ਕੀਤੀ ਜਾਵੇ, ਉਸ ਪਰਿਵਾਰ ਦੀ ਜਿਹੜੀ ਉਹਦੀ ਗੱਡੀ ਦੀ ਕਿਸ਼ਤ ਆ ਉਹ ਦਿੱਤੀ ਜਾਵੇ। ਉਸ ਪਰਿਵਾਰ ਦਾ ਪਾਲਣ ਪੋਸ਼ਣ ਸਿਰਫ ਉਹ ਮੁੰਡਾ ਕਰਦਾ ਸੀ, ਰਾਤ ਨੂੰ ਗੱਡੀ ਚਲਾ ਕੇ ਦਿਨ ਰਾਤ ਮਿਹਨਤ ਕਰਕੇ ਗੱਡੀ ਦੇ ਪੈਸੇ ਕਮਾਉਂਦਾ ਸੀ। ਹੁਣ ਉਹ ਘੱਟੋ ਘੱਟ ਨਹੀਂ ਤਾਂ 15 ਤੋਂ 20 ਦਿਨ ਲਈ ਆਪਣੇ ਭਾਜੀ ਘਰੇ ਬਹਿ ਗਿਆ। ਹੁਣ ਉਸ ਪਰਿਵਾਰ ਦਾ ਪਾਲਣ ਪੋਸ਼ਣ ਕੌਣ ਕਰੇਗਾ ਅਤੇ ਹੁਣ ਉਹਦੀ ਗੱਡੀ ਦੀ ਕਿਸ਼ਤ ਕੌਣ ਦੇਵੇਗਾ ਅਤੇ ਉਹਨਾਂ ਦੇ ਘਰੇ ਰੋਟੀ ਆਟਾ ਕੌਣ ਪੈਦਾ ਕਰੇਗਾ ਜੀ? ਅਸੀਂ ਇਹ ਪ੍ਰਸ਼ਾਸਨ ਦੇ ਅੱਗੇ ਮੰਗ ਕਰਾਂਗੇ, ਉਸ ਪਰਿਵਾਰ ਦੀ ਮਦਦ ਕਰਨੀ ਸ਼ੁਰੂ ਕਰੋ। ਜੇ ਨਹੀਂ ਕਰਾਂਗੇ ਫਿਰ ਅਸੀਂ ਕੋਈ ਨਾ ਕੋਈ ਫਿਰ ਦੁਬਾਰਾ ਐਕਸ਼ਨ ਲਵਾਂਗੇ।
ਸੋ ਇਹ ਸੀਗੇ ਕੁਨਾਲ ਜੀ, ਜਿਹੜੇ ਟੈਕਸੀ ਯੂਨੀਅਨ ਲੁਧਿਆਣਾ ਵਿੱਚ ਪ੍ਰਧਾਨਗੀ ਕਰਦੇ ਨੇ, ਪ੍ਰੈਜ਼ੀਡੈਂਟ ਹੈਗੇ ਨੇ, ਤੇ ਟੈਕਸੀ ਯੂਨੀਅਨ ਦੇ ਜਿਹੜੇ ਵੀ ਲੋਕ ਹੈਗੇ ਨੇ, ਟੈਕਸੀ ਜਿਹੜੇ ਡਰਾਈਵਰ ਹੈਗੇ, ਉਹਨਾਂ ਦੀ ਕੋਈ ਨਾ ਕੋਈ ਮੰਗ ਹੁੰਦੀ ਹੈ ਜਾਂ ਉਹਨਾਂ ਦੀ ਘਰ ਦੀ ਪ੍ਰੋਬਲਮ ਕੁਛ ਵੀ ਹੁੰਦਾ ਹੈਗਾ, ਉਹਨਾਂ ਦੇ ਨਾਲ ਖੜ੍ਹ ਕੇ ਉਹਨਾਂ ਦੀ ਮੰਗਾਂ ਜਿਹੜੀਆਂ ਹੈਗੀਆਂ ਦੇਖਦੇ ਨੇ ਤੇ ਕੋਈ ਪ੍ਰਸ਼ਾਸਨਿਕ ਕਾਰਵਾਈ ਹੁੰਦੀ ਹੈ ਉਹਦੇ ਵਿੱਚ ਵੀ ਯੋਗਦਾਨ ਦਿੰਦੇ ਨੇ। ਤੇ ਇਸ ਤਰ੍ਹਾਂ ਜਿਹੜੀ ਚੀਜ਼ ਹੋਈ ਹੈਗੀ ਹੈ, ਇਹ ਇੱਕ ਆਮ ਨੌਜਵਾਨ ਸੀਗਾ ਜਿਹੜਾ ਘਰ ਦਾ ਵਿੱਚ, ਕੁਨਾਲ ਜੀ ਦੇ ਹਿਸਾਬ ਦੇ ਨਾਲ ਘਰ ਦੇ ਵਿੱਚ ਇਕੱਲਾ ਹੈਗਾ ਕਮਾਉਣ ਵਾਲਾ, ਤੇ ਇਸ ਤਰ੍ਹਾਂ ਦੀ ਜਿਹੜੀ ਕਾਰਵਾਈ ਕੀਤੀ ਗਈ ਹੈਗੀ ਹੈ ਇਹ ਨਿੰਦਣਯੋਗ ਹੈਗੀ ਹੈ। ਤੇ ਇਹਦੇ ਉੱਤੇ ਪ੍ਰਸ਼ਾਸਨ ਜਿਹੜਾ ਹੈਗਾ ਕਿਤੇ ਨਾ ਕਿਤੇ ਅੱਗੇ ਆ ਕੇ ਉਸ ਪਰਿਵਾਰ ਦੀ ਜਿਹੜੀ ਹੈਗੀ ਹੈ ਜੋ ਵੀ ਚੀਜ਼ਾਂ ਕਰਨ ਵਾਲੀਆਂ ਨੇ, ਕੁਨਾਲ ਜੀ ਵੱਲੋਂ ਕਿਹਾ ਗਿਆ, ਅਪੀਲ ਕੀਤੀ ਗਈ, ਉਹ ਪੂਰੀ ਕੀਤੀਆਂ। ਜਿਹੜਾ 15-20 ਦਿਨ ਉਹ ਘਰੇ ਬੈਠੇਗਾ, ਉਹਦਾ ਹੀ ਜਿਹੜਾ ਕੰਮ ਜਿਹੜਾ ਹੈਗਾ ਪੂਰਾ ਕੀਤਾ ਜਾਵੇ ਤੇ ਜਿਹੜਾ ਕਮਾਈ ਦਾ ਜਿਹੜਾ ਉਹਦਾ ਸਾਧਨ ਹੈਗਾ ਜਾਂ ਕਮਾਈ ਕਰਨ ਦਾ ਸਮਾਂ ਹੈਗਾ ਉਹਦਾ ਰੁਕ ਚੁੱਕਿਆ ਹੈਗਾ। ਤੇ ਤੁਸੀਂ ਦੇਖਦੇ ਰਹੋ Sky News Punjab.